ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਜਿਹੜੀ ਕਿ ਸਾਡੇ ਐਸਪੀਡੀ ਸਾਹਿਬ ਅਜੇ ਰਾਜ ਡੀਐਸਪੀਡੀ ਰਜਿੰਦਰ ਮਨਾਸ ਤੇ ਇੰਸਪੈਕਟਰ ਅਮਨਦੀਪ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਲਖਵੀਰ ਸਿੰਘ ਲੰਡਾ ਜਿਹੜਾ ਕਿ ਫਿਲਹਾਲ ਵਿਦੇਸ਼ ਦੇ ਵਿੱਚ ਹੈ ਤੇ ਉਹਦੇ ਸਾਥੀ जैसल ਚੰਬਲ ਤੇ ਸੱਤਾਂ ਸ਼ਹਿਰਾ ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇ ਨੂੰ ਫਿਰਦੇ ਆ ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਨਾਕਾਬੰਦੀ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਜਿਹੜੀ ਆਪਣੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਉਹ ਖੇਤਾਂ 'ਚ ਡਿੱਗ ਪਈ ਤੇ ਉਸ ਤੋਂ ਉਤਰ ਕੇ ਜਦੋਂ ਭਜਣ ਲੱਗੇ ਤੇ ਪੁਲਿਸ ਵੱਲ ਉਹਨਾਂ ਨੇ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਜਿਹੜੀ ਕਿ ਰੋਬਨ ਪ੍ਰੀਤ ਜਿਹੜਾ ਉਸ ਮੁਰਾਦਪੁਰੇ ਦਾ ਤਰਨਤੰਦਰ ਰਹਿਣ ਵਾਲਿਆ ਉਹਦੀ ਲੱਤ ਰਾਤ ਦੇ ਵਿੱਚ ਗੋਲੀ ਵੱਜੀ ਆ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ ਜਿਹੜਾ ਕਿ ਉਸ ਮਾ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਇਹਨਾਂ ਦੀ ਜਦੋਂ ਸਰਚ ਕੀਤੀ ਗਈ ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹਨ ਉਹ ਬਰਾਮਦ ਕੀਤੇ ਗਏ ਹਨ ਤੇ ਇੱਕ ਪਿਸਤਲ ਤੀਬੋਰ ਦਾ ਤੇ ਸਮੇਤ ਵੀ ਜਿੰਦਾ ਰੋਂਦ ਬਰਾਮਦ ਕੀਤੇ ਗਏ ਇਹਨਾਂ ਦਾ ਬਰਾਮਦਗੀ ਹੋਈ ਹੈ ਇਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਅਤੰਕੀ ਲੰਡਿਆ ਤੇ ਜਿਹੜਾ ਜੱਸਲ ਹੈ ਉਹਦੇ ਕੈਨ ਤੇ ਕਾਫੀ ਚੇਰ ਤੋਂ ਵਾਰਦਤਾਂ ਨੂੰ ਅੰਜਾਮ ਦੇ ਰਹੇ ਹਨ ਤੇ ਉਸੇ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਜਿਹਦਾ ਜਿਹਨਾਂ ਦਾ ਨਾਮ ਹੈਗਾ ਜਗਦੀਪ ਜੱਗਾ ਤੇ ਨਵਜੋਤ ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਸਾਡੀ ਸੀਆਰਟੀ ਟੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਵੀ ਇੱਕ ਪਿਸਤਲ ਬਰਾਮਦ ਹੋਈ ਹੈ ਤੇ ਦੱਸਣ ਉਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਆ ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਗੁਰਦਾਸਪੁਰ ਹੀਰਪਿੰਡ ਦੇ ਵਿੱਚ ਜਦੋਂ ਐਕਸਟਰੈਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ ਜਦੋਂ ਐਕਸਟਰੈਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇਟ ਤੇ ਦੋ ਬਾਰੀ ਫਾਇਰਿੰਗ ਦਾ ਅੰਜਾਮ ਦਿੱਤਾ ਸੀਗਾ ਜਿਹੜੀ ਕਿ ਉੱਥੇ ਐਫਆਈਆਰ ਵੀ ਰਜਿਸਟਰਡ ਹੈ ਤੇ ਸਾਡਾ ਇਸ ਤੋਂ ਉਹ ਕੇਸ ਵੀ ਟਰੇਸ ਹੋ ਗਿਆ ਸੋਰੇ ਇਹ ਮਿਗਨੇਡ ਦਾ ਅੰਸਰ ਕੀ ਹੋਣਾ ਮਿਲਦਾ ਕੋਈ ਕੋਈ ਹਮਲਾ ਕਰਨ ਦੀ ਸ਼ਾਦੀ ਕਿਧਰੋਂ ਲੈ ਕੇ ਆ ਰਿਹਾ ਸੀ ਸਰ ਤੇ ਕਿਧਰ ਖੜਨੇ ਸੀ ਵੇਖੋ ਇਹ ਹੁਣ ਹੁਣ ਜਾਂਚ ਦਾ ਵਿਸ਼ੇ ਹੈ ਗ੍ਰੇਨੇਡ ਨਾਲ ਇਹਨਾਂ ਨੇ ਕੋਈ ਕਿਸ ਕਿਸ ਗਤੀਵਿਧੀ ਨੂੰ ਅਨਜਾਨ ਦੇਣਾ ਸੀਗਾ ਕੀ ਟਾਰਗੇਟ ਸੀਗਾ ਉਹ ਹੁਣ ਆਪਾਂ ਜਿਹੜੀ ਤਫਤੀਸ਼ ਕਰਦੀਆਂ ਉਹਦੇ ਦੌਰਾਨ ਢੁੰਗਾਈ ਨਾਲੇ ਨੂੰ ਬਵਾਚਾਂਗੇ ਸਰ ਹੋਰ ਵੀ ਬੰਦੇ ਇਹਨਾਂ ਦੇ ਨਾਲ ਹੈਗੇ ਆ ਮਤਲਬ ਮਗਰ ਬੈਕ ਰਿਹਾ ਮਾਨ ਕਰਦੇਗੇ ਕੋਈ ਸਰ ਇਹ ਦੇਖੋ ਜੀ ਉਹ ਹੁਣ ਤੁਹਾਡੇ ਸਾਹਮਣੇ ਹੀ ਆ ਹੁਣੇ ਸਾਰੀ ਗ੍ਰਿਫਤਾਰੀ ਹੋਈ ਹੈ ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ ਇਹਨਾਂ ਦੇ ਜਿਹੜੇ ਹੋਰ ਸਾਥੀ ਹੈ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜੁਰਾਸੀ ਨੂੰ ਫੜਕੇ ਜਿਹੜਾ ਇਹ ਗਿਰੋਹ ਦੀ ਜਿਹੜੀ ਹੈ ਕਮਰ ਤੋੜਾਂਗੇ ਠੀਕ ਹੈ ਜੀ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ ਇਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਜਿਹੜੀ ਕਿ ਸਾਡੇ ਐਸਪੀਡੀ ਸਾਹਿਬ ਅਜੇ ਰਾਜ ਡੀਐਸਪੀਡੀ ਰਜਿੰਦਰ ਮਨਾਸ ਤੇ ਇੰਸਪੈਕਟਰ ਅਮਨਦੀਪ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਲਖਵੀਰ ਸਿੰਘ ਲੰਡਾ ਜਿਹੜਾ ਕਿ ਫਿਲਹਾਲ ਵਿਦੇਸ਼ ਦੇ ਵਿੱਚ ਹੈ ਤੇ ਉਹਦੇ ਸਾਥੀ जैसल ਚੰਬਲ ਤੇ 57 ਸ਼ਹਿਰਾ ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇ ਨੂੰ ਫਿਰਦੇ ਆ ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਨਾਕਾਬੰਦੀ ਕੀਤੀ ਤੇ ਉਹ